ਉਹ ਪਾਗਲ ਹੀ ਕਹਿਣਗੇ। ਇੱਕ ਪਾਗਲ ਕਹਿਣਗੇ ਤੇ ਦੂਸਰਾ ਇੱਕ ਸ਼ਬਦ ਹੋਰ ਬੜਾ ਪਿਆਰਾ ਹੈ। ਮੁਰਦਾ ਰੱਖਿਆ ਵਾ ਨਾ, ਜਦੋਂ ਇਸ ਢੰਗ ਦੇ ਨਾਲ ਕਿਸੇ ਨਾਲ ਵਾਅਦਾ ਕਰਕੇ ਉਹ ਬੰਦਾ ਮੁੱਕਰ ਜੇ, ਪਹਿਲੀ ਗੱਲ ਤਾਂ ਮਹਾਰਾਜ ਨੇ ਬਚਨ ਮਾਲਕ ਜਿੱਤੇ ਪੱਕੇ ਨੇ, ਆਪ ਜੀ ਸ਼ਬਦ ਪੜ੍ਹਦੇ ਹੋ, ਬਚਨ ਕਰੇ ਤਿਸ ਜਾਏ ਸੋਈ ਨਰ। ਜਾਂ ਮਹਾਰਾਜ ਕਹਿੰਦੇ ਜਿਹੜਾ ਬਚਨ ਕਰਕੇ ਮੁੱਕਰਦਾ ਨਾ, ਮੁੱਕਰਨ ਦਾ ਭਾਵ ਹੁੰਦਾ ਵਾਅਦੇ ਨੂੰ ਤੋੜਨਾ। ਜਿਹੜੇ ਬਚਨ ਕਰਕੇ ਮੁੱਕਰ ਜਾਂਦੇ ਆ, ਤੇ ਮਹਾਰਾਜ ਕਹਿੰਦੇ ਉਹ ਕਰਮ ਹੀ ਨਹੀਂ ਸਕਦੇ, ਤੋੜਨਾ ਨਹੀਂ। ਕਹਿੰਦੇ ਬਚਨ ਪੱਕਿਆ ਸੱਜਣ ਸੰਤ ਪੱਕੇ ਆ। ਕਹਿੰਦੇ ਮੈਂ ਘਰ ਨੂੰ ਚੱਲਿਆ ਤੇ ਮੈਂ ਢੋਲਣ ਚੱਲਿਆ, ਮੈਨੂੰ ਪੱਕਿਆਂ ਦੀ ਲੋੜ ਹੈ, ਮੈਨੂੰ ਕੱਚੇ ਸਿੱਖਾਂ ਦੀ ਲੋੜ ਨਹੀਂ, ਬਾਕੀ ਲੋਕ ਮੁੱਲ ਵਾਲੇ। ਅੱਜ ਦੁਨੀਆ ਤੇ ਸੰਸਾਰ ਤੇ ਕੱਚੇ ਸਿੱਖਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਗੁਰੂ ਦੇ। ਜਿਹੜੇ ਪੱਕੇ ਆ ਨਾ, ਉਹ ਬਿਰਲੇ। ਨਾਮ ਹੋਇਆ ਨਾਨਕ ਘਰ ਕੇ ਗੋਲੇ, ਐ ਮੇਰੇ ਮਾਲਕ ਤੇਰੇ ਘਰ ਦਾ ਗੋਲਾ ਬਣ ਗਿਆ, ਤੂੰ ਰੱਖ, ਤੂੰ ਰੱਖ, ਤੂੰ ਰੱਖਣ ਵਾਲਾ ਹੈ, ਮੈਂ ਤੇਰੇ ਘਰ ਦਾ ਗੋਲਾ। ਗੋਲੇ ਦਾ ਭਾਵ ਹੁੰਦਾ ਨੌਕਰ। ਗੁਰੂ ਕਹਿੰਦੇ ਤੁਸੀਂ ਹੁਕਮ ਕਰੋ, ਮੇਰਾ ਨੌਕਰ ਲਈ ਤਿਆਰ। ਹੁਣ ਇਹੋ ਹੀ ਗੱਲ ਸਿੱਖ ਦੀ ਪਰਿਭਾਸ਼ਾ ਜਿਹੜੀ ਹੈ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਦਿੱਤੀ। ਭਾਈ ਗੁਰਦਾਸ ਕਹਿੰਦੇ ਨੇ ਮੁਰਦਾ ਹੋਣਾ ਪੈਣਾ। ਮੁਰਦੇ ਦਾ ਭਾਵ ਹੁੰਦਾ ਮੈਂ ਭਾਵਨਾ ਹੋਣਾ, ਹੰਕਾਰ ਖਤਮ ਹੋਣਾ। ਮੁਰਦਾ ਹੋਏ ਮਰੀਦ ਨਾ ਗੱਲੀ ਹੋਵਣਾ, ਸਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ, ਗੋਲਾ ਮੁੱਲ ਖਰੀਦ ਤਾਰੇ ਜੋਵਣਾ। ਇੱਥੇ ਭਾਈ ਗੁਰਦਾਸ ਨੇ ਬਚਨ ਫਿਰ ਵਰਤੇ, ਕਹਿੰਦੇ ਗੋਲਾ ਮੁੱਲ ਖਰੀਦ। ਗੋਲੇ ਦਾ ਕੀ ਅਰਥ ਹੈ? ਫੇਰ ਗੱਲਾਂ ਜਦੋਂ ਅਸੀਂ ਆਪਾਂ ਗੁਰੂ ਸੋਰੇ ਗੱਲ ਚੇਤੇ ਰੱਖੋ, ਘਰਾਂ ਦੇ ਵਿੱਚ ਨਾ ਆਪਾਂ ਨੌਕਰ ਰੱਖਦੇ ਆਂ ਤੇ ਜਿਹਨੂੰ ਅਸੀਂ ਭੇਟਾ ਦਿੱਤੀ ਨਾ, ਜਿਹੜੇ ਬੰਦੇ ਨੇ ਆਪਾਂ ਤੋਂ ਪੈਸੇ ਲੈ ਲਏ, ਆਪਣੇ ਆਪ ਨੂੰ ਉਹਨੇ ਵੇਚਤਾ ਆਪਾਂ ਨੂੰ, ਹੁਣ ਆਪਣੇ ਹੁਕਮ ਤੋਂ ਬਿਨਾਂ ਹੋਰ ਕੋਈ ਕੰਮ ਹੋਰ ਨਹੀਂ ਕਰਦਾ। ਉਸ ਸਿੱਖ ਦੀਆਂ ਆਸਾਵਾਂ ਭਾਵਨਾਵਾਂ ਪੂਰੀਆਂ ਹੁੰਦੀਆਂ ਕਿ ਜਿਹੜਾ ਮਨੁੱਖ ਗੁਰੂ ਦਾ ਗੋਲਾ ਬਣ ਕੇ ਚੱਲਦਾ ਕਹਿ ਰਿਹਾ, ਉਸੇ ਤਰ੍ਹਾਂ ਆਪਣਾ ਜੀਵਨ ਜਿਉ ਜੋ ਗੁਰੂ ਕਹਿ ਰਿਹਾ, ਜਿਉਣਾ ਸ਼ੁਰੂ ਕਰ ਦਿੱਤਾ। ਦਾਸ ਜੀ ਕਹਿੰਦੇ ਹੁਣ ਉਹਨੇ ਜੀਵਨ ਆਪਣਾ ਇਦਾਂ ਦਾ ਬਣਾ ਲਿਆ ਵੀ ਆਪਣੇ ਆਪ ਨੂੰ ਗੁਰੂ।